ਫਗਵਾੜਾ ਸ਼ਹਿਰ 'ਚ ਆਏ ਦਿਨ ਲੁਟੇਰੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਅਜਿਹਾ ਹੀ ਇੱਕ ਮਾਮਲਾ ਫਗਵਾੜਾ ਦੇ ਚਾਹਲ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਬਾਈਕ ਸਵਾਰ ਨੌਜਵਾਨਾਂ ਵੱਲੋਂ ਘਰ ਦੇ ਬਾਹਰ ਖੜੀ ਮਹਿਲਾ ਦੇ ਗਲੇ 'ਚੋਂ ਸੋਨੇ ਦਾ ਮੰਗਲਸੂਤਰ ਤੇ ਚੈਨ ਖੋਹ ਕੇ ਹੋਏ ਫਰਾਰ, ਜਿਸ ਦੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਮਾਮਲੇ ਦੀ ਸੂਚਨਾ ਮਿਲਣ ਤੇ ਫਗਵਾੜਾ ਪੁਲਿਸ ਵੱਲੋਂ ਉੱਥੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲਿਆ ਗਿਆ। ਦੇਖੋ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। ਵਤਨ ਕੀ ਰਾਹੇਂ ਤੋਂ ਧਰੁਵ ਕਲੂਚਾ ਦੀ ਰਿਪੋਰਟ।
ਆਪਣਾ ਨਾਮ ਜੀ ਜੋਨੀ ਸ਼ਰਮਾ ਨਾਮ ਹੈ ਜੀ।
ਹਾਂ ਸਰ, ਕਿੱਥੇ ਖੜੇ ਆਪਾਂ?
ਆਪਾਂ ਖੜੇ ਚਾਹਲ ਨਗਰ।
ਹਾਂ, ਕੀ ਮਾਮਲਾ ਕੀ ਸਾਰਾ ਜਿਹੜਾ?
ਮਾਮਲਾ ਜੀ, ਦੋ ਵਿਅਕਤੀ ਅਣਪਛਾਤੇ, ਇਹਨਾਂ ਦੇ ਹੈਲਮਟ ਪਾਇਆ ਸੀਗਾ, ਘਰ ਦੇ ਬਾਹਰ ਸਕੂਟੀ ਨਾਲ ਲਾਈ ਹੈ ਤੇ ਬਸ ਚੱਲਦੇ ਤੇ ਵੋਟੀ ਮੇਰੀ ਬਾਹਰ ਖੜੀ ਸੀ, ਉਹਨਾਂ ਨੇ ਝਪੱਟਾ ਮਾਰ ਕੇ ਚੇਨ ਖਿੱਚ ਕੇ ਲੈ ਗਏ ਬਸ।
ਤੇ ਚੈਨ ਕਿੰਨੇ ਕੁ ਤੋਲੇ ਦੀ ਸੀ?
ਚੈਨ ਜੀ, ਇੱਕ ਦੋ ਚੈਨ ਪਾਈ ਸੀ ਨੇ, ਇੱਕ ਚੈਨ ਸੀਗੀ ਉਹ ਆਧੀ ਲੈ ਗਏ, ਜਿਹੜਾ ਇੱਕ ਮੰਗਲਸੂਤਰ ਸੀਗਾ ਉਹ ਪੂਰਾ ਲੈ ਗਏ।
ਤੇ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਟੋਟਲ ਨੁਕਸਾਨ ਹੋ ਗਿਆ ਤੇ 4 ਤੋਲੇ ਦਾ ਸਾਮਾਨ ਸੀਗਾ ਤੇ ਸਾਰਾ ਮਿਲਾ ਕੇ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਸ਼ਿਕਾਇਤ ਕੀਤੀ ਹੈ, ਪੁਲਿਸ ਵਾਲੇ ਆਏ ਹੋਏ ਹੈ, ਚੈੱਕ ਕਰਦੇ, ਕੈਮਰੇ ਚੈੱਕ ਕਰਦੇ ਪਏ ਹੈ।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀਸੀਟੀਵੀ ਆਉਂਦੇ ਪਏ, ਉਹ ਚੈੱਕ ਕਰਦੇ ਪਏ ਅਸੀਂ, ਚੈੱਕ ਕਰਕੇ ਫਿਰ ਉਹਨਾਂ ਨੂੰ ਦੱਸ ਦਿੰਦੇ।
प्रीति शर्मा।
ਕੀ ਮਾਮਲਾ ਕੀ ਹੈ ਜਿਹੜਾ ਚਾਹਲ ਨਗਰ ਦੇ ਵਿੱਚ ਖੜੇ ਹਾਂ ਅੱਜ ਘਰ ਦੇ ਬਾਹਰ ਆਪਣੇ?
मामला, मैं इधर पूजा भाभी से बात कर रही थी, बस मैं घर पे आ रही थी अपने, तो आते आते वो चोर इधर को आए थे। मुझे लगा, पहले तो लगा नहीं कि कोई और है, फिर मुझे शक हुआ तो मैंने अपना फ़ोन अपने पॉकेट से रख के सी। उसके बाद इन्होंने ऐसे हाथ मारा, मैंने गर्दन पे हाथ रख के, उसने हाथ मार के नहीं दौड़ के चल गए दोनों बंदे। एक मोटरसाइकिल पे थे, एक दोनों ही, हाँ, दोनों ही थे मोटरसाइकिल पे।
ਦੋਨੇ ਮੋਟਰਸਾਈਕਲ ਤੇ ਆ? ਮੂੰਹ ਬੰਨੇ ਹੋਏ ਸੀ?
मुंह दोनों ने बंदे, एक ने हेलमेट ਪਾਇਆ ਸੀ, एक मुंह पूरा सारा कवर किया हुआ है।
ਇਹ ਕਿੰਨੇ ਕੁ ਵਜੇ ਹੋਇਆ?
ये हुआ है 11 बज के 25-30 मिनट के बीच।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
नुकसान तो काफ़ी हो गया, अब क्या बता सकते हैं।
ਕਿੰਨੇ ਤੋਲਾ ਗੋਲਡ ਕਿੰਨੇ ਤੋਲੇ ਦਾ ਹੋ ਗਿਆ?
गोल्ड तो है मेरा, एक तो मंगलसूत्र भी 2.5 तोले दोनों ही, और आधी चैन चल गई, तो आधी समझ लो 1.5, 4 तोले का नुकसान।
4 ਤੋਲੇ ਦਾ।
हाँ जी।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
हाँ जी, आई हुई है पुलिस अभी।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
हाँ जी।
ਕੈਮਰਿਆਂ ਦੇ ਵਿੱਚ ਆਏ ਕੋਈ ਬੰਦੇ?
हाँ, बंदे आए हुए हैं, फेस नहीं आया ना, गड्डी का नंबर भी आया उनकी मोटरसाइकिल।
हाँ, नंबर है आपके पास?
सारा, हाँ जी।
कितना नंबर था?
ये मैंने अभी पता नहीं है ये।
ਚੈਨੀ ਅੱਧੀ ਲੈ ਗਏ, ਅੱਧੀ ਤੁਹਾਡੇ ਕੋਲ?
हाँ, ये रही आधी चैन।
ਕੀ ਮਾਮਲਾ ਕੀ ਇੱਕ ਜਿਹੜਾ?
ਮਾਮਲਾ ਜੀ ਚਾਹਲ ਨਗਰ ਦਾ ਵਾ। ਚਾਹਲ ਨਗਰ ਦੇ ਵਿੱਚ ਬਾਹਰ ਲੇਡੀਜ਼ ਖੜੇ ਸੀਗੇ ਤੇ ਜਿਹੜੇ ਖੜੇ ਵੀ ਦੋ ਮੋਟਰਸਾਈਕਲ ਦੇ ਮੁੰਡੇ ਆਏ ਆ, ਉਹ 'ਚ ਵੱਟਾ ਮਾਰ ਕੇ ਇਹਨਾਂ ਦੀ ਚੈਨੀ ਖੋਹ ਕੇ ਲੈ ਗਏ ਆ। ਤੇ ਚੈਨੀ ਹੋਣੀ ਆ ਜੀ 2 ਤੋਲੇ ਦੀ, 2-2.5 ਤੋਲੇ ਦੀ ਆ।
ਕਿੰਨੇ ਕੁ ਤੋਲੇ ਦੀ ਚੈਨੀ ਸੀ? ਕੀ ਨਾਂ ਕੀ ਹੈ ਲੇਡੀ ਦਾ ਜਿਹੜਾ ਦਾ?
ਨਾਂ ਕੀ ਆ ਪੁੱਤ ਇਹਨਾਂ ਦਾ?
ਹੈਂ?
ਪ੍ਰੀਤੀ ਸ਼ਰਮਾ।
ਮਹਿੰਦੀ, ਪ੍ਰੀਤੀ, ਪ੍ਰੀਤੀ ਸ਼ਰਮਾ।
ਪ੍ਰੀਤੀ ਸ਼ਰਮਾ, ਹਾਂਜੀ।
ਪ੍ਰੀਤੀ ਸ਼ਰਮਾ ਜੀ।
ਹਾਂਜੀ।
ਅੱਗੇ ਵੀ ਚਾਹਲ ਨਗਰ 'ਚ ਵਾਰਦਾਤਾਂ ਬਹੁਤ ਹੋਈਆਂ ਵਾ।
ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
ਸੀਟੀ ਕੈਮਰੇ 'ਚ ਆਏ ਆ, ਉਹ ਕੱਢ ਰਹੇ ਆ।
ਹਾਂਜੀ।
ਤੇ ਅਸੀਂ ਮੰਗ ਕਰਦੇ ਆ ਵੀ ਇਹਦੇ ਨੱਥ ਪਾਈ ਜਾਵੇ। ਇੱਥੇ ਸਾਡੇ ਚਾਹਲ ਨਗਰ ਦੇ ਪਾਸ ਜੀਟੀ ਰੋਡ ਤੇ ਨਾ ਇੱਕ ਨਸ਼ਾ ਕੇਂਦਰ ਖੁੱਲ੍ਹਿਆ ਆ।
ਹਾਂਜੀ।
ਉੱਥੇ ਅਸੀਂ ਕਈ ਵਾਰੀ ਕਹਿ ਚੁੱਕੇ ਆ, ਪੁਲਿਸ ਨੂੰ ਵੀ ਕਹਿ ਚੁੱਕੇ ਆ ਵੀ ਨਸ਼ਾ ਜਿਹੜਾ ਸੈਂਟਰ ਇੱਥੋਂ ਬੰਦ ਕਰਾਇਆ ਜਾਵੇ। ਜੇ ਉੱਥੇ ਜਾਣੀ ਕਿ ਨਸ਼ੇੜੀ ਬਹੁਤ ਹੁੰਦੇ ਆ, ਉੱਥੇ ਕਰਕੇ ਚਾਹਲ ਨਗਰ 'ਚ ਵਾਰਦਾਤਾਂ ਬਹੁਤ ਹੁੰਦੀਆਂ।
ਮਾਮਲਾ ਕੀ ਜਿਹੜਾ ਇੱਕ ਚਾਹਲ ਨਗਰ ਦੇ ਵਿੱਚ ਅੱਜ ਆਏ ਆ ਤੁਸੀਂ?
ਮੈਂ sub inspector Mahinder Singh, incharge PCR Phagwara ਤੈਨਾਤ ਹਾਂ ਜੀ। ਇੱਕ ਟੈਲੀਫੋਨ ਤੇ ਇਤਲਾਹ ਮਿਲੀ ਸੀ ਕਿ ਸਿਵਲ ਹਸਪੀਟਲ ਦੇ ਆਪੋਜ਼ਿਟ ਡਾਕਟਰ ਵਾਲੀ ਗਲੀ ਦੇ ਵਿੱਚ ਇੱਕ ਲੇਡੀਜ਼ ਦਾ ਜਿਹੜਾ ਉਹ ਹਾਰ ਹੁੰਦਾ ਹੈ ਗਲ ਵਿੱਚ, ਉਹ ਸਨੈਚਿੰਗ ਕਰ ਲਿਆ ਕਿਸੇ ਨਾਮਾਲੂਮ ਵਿਅਕਤੀਆਂ ਨੇ, ਤੇ ਜਿਸ ਦੇ ਬਾਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ। ਜੋ ਵੀ ਦੋਸ਼ੀਆਂ ਬਾਰੇ ਸੁਰਾਖ ਲੱਗਾ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਪਹਿਚਾਣ ਦੇ ਵਿੱਚ ਆਏ ਵਿਅਕਤੀ?
ਨਹੀਂ, ਹਜੇ ਪਹਿਚਾਣ ਦੇ ਵਿੱਚ ਨਹੀਂ ਆਏ ਹੈਗੇ। ਸੀਸੀਟੀਵੀ ਫੁਟੇਜ ਕੱਢ ਰਹੇ ਆ, ਉਸ ਦੇ ਆਧਾਰ ਤੇ ਜਿਹੜਾ ਆ ਉਹਨੂੰ ਮਦਈ ਨੂੰ ਸ਼ਨਾਖਤ ਕਰਾ ਕੇ ਤੇ ਉਹਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।